ਹਰਵਿੰਦਰ ਜੀ, ਹਸਪੀਟਲ ਆਏ ਹੋ, ਕੀ ਮਾਮਲਾ ਕੀ ਹੈ ਤੁਹਾਡਾ?
ਅਸੀਂ ਅਮਰ ਹਸਪਤਾਲ ਆਏ ਸੀਗੇ। ਅਹ ਪਿਛਲੇ ਦਿਨਾਂ ਤੋਂ ਜੋ ਰੇੜਕਾ ਚੱਲ ਰਿਹਾ ਸੀ MLA ਹਰਮੀਤ ਸਿੰਘ ਜੀ ਪਠਾਣਮਾਜਰਾ ਸਾਹਿਬ ਦਾ ਸਨੌਰ ਤੋਂ, ਉਹਦੀ ਵਾਈਫ ਇੱਥੇ ਐਡਮਿਟ ਹੈ, ਅਸੀਂ ਉਹਦੀ ਖਬਰ ਲੈਣ ਲਈ ਆਏ ਸੀ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਏ ਸੀ। ਪਾਰਟੀਬਾਜ਼ੀ ਸਾਡਾ ਉਹਦੇ ਨਾਲ ਵੈਸੇ ਉਂਝ ਨਹੀਂ, ਉਹ ਝਾੜੂ ਤੋਂ ਨੇ ਬਣੇ ਨੇ MLA, ਅਸੀਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦੇ ਹਾਂ। ਪਰੰਤੂ ਜਦੋਂ ਸਮਾਜਿਕ ਤੌਰ ਤੇ ਵਿਚਰੀਏ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਅਸੀਂ ਖਬਰ ਲੈਣ ਆਏ ਸੀ ਇਨਸਾਨੀਅਤ ਤੌਰ ਤੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਉਹਦੀ ਵੀਡੀਓ ਸੁਣੀ ਸੀ ਕਿ ਮੇਰੀ ਮਿਸਜ ਬਿਮਾਰ ਨੇ, ਉਹਨੂੰ ਦਵਾਈ ਨਹੀਂ ਮਿਲ ਰਹੀ, ਦਵਾਈ ਪ੍ਰੋਪਰ ਦੇ ਨਹੀਂ ਰਹੇ, ਹਾਊਸ ਅਰੈਸਟ ਰੱਖੇ ਹੋਏ ਨੇ। ਸੋ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਤੌਰ ਤੇ, ਭਾਈਚਾਰਾ ਤੌਰ ਤੇ ਉਹਨਾਂ ਦੀ ਮਿਸਜ ਦੀ ਖਬਰ ਲੈਣ ਲਈ ਆਏ ਸੀ। ਉਹ ਬਹੁਤ ਜ਼ਿਆਦਾ ਬਿਮਾਰ ਨੇ। ਸਰਕਾਰ ਨੂੰ ਚਾਹੀਦਾ ਕਿ ਪਰਿਵਾਰ ਦੀ ਤਰ੍ਹਾਂ ਲਵੇ ਆਪਦੇ MLA, ਉਹਨਾਂ ਦਾ ਹੀ MLA ਸੀ। ਪਰਿਵਾਰਾਂ ਦੇ ਵਿੱਚ ਲੜਾਈਆਂ ਝਗੜੇ ਆਮ ਹੁੰਦੇ ਨੇ। ਇਸ ਨੂੰ ਵੀ ਸਰਕਾਰ ਨੂੰ ਆਪਦੇ ਪਰਿਵਾਰ ਦਾ ਮ- ਮਸਲਾ ਲੈਣਾ ਚਾਹੀਦਾ ਤੇ ਜੋ ਵੀ ਹੈ ਉਹਨਾਂ ਦਾ ਹਰਮੀਤ ਦੇ ਨਾਲ ਉਹ ਜਿਵੇਂ ਮਰਜ਼ੀ ਸਿਲਝਣ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਨੂੰ, ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਘਰਵਾਲੀ ਨੂੰ ਸਰਕਾਰ ਇਸ ਲੜਾਈ ਝਗੜੇ ਦੇ ਵਿੱਚ ਨਾ ਘਸੀਟੇ। ਜਿਹੜੇ ਵੀ ਮੈਂਬਰ ਦੀ ਦਵਾਈ ਜਿੱਥੋਂ ਚੱਲਦੀ ਆ, ਉਹਨਾਂ ਦੀ ਮਿਸਜ ਦੀ ਦਵਾਈ ਜਿਹੜੇ ਡਾਕਟਰ ਤੋਂ ਚੱਲਦੀ ਆ, ਜਿਹੜੇ ਹਸਪਤਾਲ ਤੋਂ ਚੱਲਦੀ ਆ, ਤੇ ਇਸੇ ਤਰ੍ਹਾਂ ਉਹਨਾਂ ਦੀ ਮਾਤਾ ਦੀ ਦਵਾਈ ਜਿਹੜੇ ਡਾਕਟਰ ਤੋਂ ਔਰ ਜਿਹੜੇ ਹਸਪਤਾਲ ਤੋਂ ਚੱਲਦੀ ਆ, ਉਸ ਤੋਂ ਉਹਨਾਂ ਨੂੰ ਰੈਗੂਲਰ ਕਰਾ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਦਵਾਈ ਚੇਂਜ ਹੁੰਦੀ ਆ ਤਾਂ ਉਹ ਦਵਾਈ ਫਿਰ ਕੰਮ ਨਹੀਂ ਕਰਦੀ ਤੇ ਉਹਨਾਂ ਦੀ ਸਿਹਤ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸੋ ਬਹੁਤ ਅ, ਨਿੱਜੀ ਤੌਰ ਤੇ ਪਰੇਸ਼ਾਨ ਨੇ। ਉਹਨਾਂ ਨੂੰ ਆ ਵੀ ਇਸ ਝਗੜੇ ਦਾ ਵੀ ਸਦਮਾ ਤੇ ਉਹਨਾਂ ਨੂੰ ਪ੍ਰੋਪਰ ਦਵਾਈ ਨਹੀਂ ਮਿਲ ਰਹੀ, ਉਹਨਾਂ ਦੀ ਸਿਹਤ ਦਾ ਨੁਕਸਾਨ ਹੋ ਸਕਦਾ।
ਇਹਨਾਂ ਤਾਂ ਕੀ ਲੱਗਦਾ, ਬੈਠ ਕੇ ਵੀ ਗੱਲਬਾਤ ਹੋ ਸਕਦੀ ਸੀ?
ਸਰਕਾਰ ਹਾਂਜੀ, ਇਸ ਲੜਾਈ, ਇਸ ਰੇੜਕੇ ਨੂੰ ਪੰਜਾਬ ਸਰਕਾਰ ਆਪਣੇ ਪਰਿਵਾਰ ਦਾ ਮਸਲਾ ਲਵੇ, ਪਰਿਵਾਰ ਦੇ ਵਿੱਚ ਬੈਠ ਕੇ ਨਿਬੇ- ਨਿਬੇੜੇ। ਉਹ ਨਿਬੜਦਾ ਨਹੀਂ ਨਿਬੜਦਾ ਸੈਕੰਡ ਇਸ਼ੂ ਹੈ, ਪਰੰਤੂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਘਰਵਾਲੀ ਨੂੰ, ਉਹਨਾਂ ਦੀ ਮਾਤਾ ਨੂੰ ਸਾਡਾ ਇੰਨਾ ਹੀ ਕਹਿਣਾ ਕਿ ਜਿੱਥੋਂ ਦਵਾਈ ਪਹਿਲਾਂ ਚੱਲਦੀ ਸੀ, ਉਹ ਦਵਾਈ ਰੈਗੂਲਰ ਕਰਾ ਦੇਣੀ ਚਾਹੀਦੀ ਹੈ ਉਸ ਹਸਪਤਾਲ ਤੋਂ। ਉਹਨਾਂ ਨੂੰ ਇਸ ਰੇੜਕੇ ਦੇ ਵਿੱਚ ਨਹੀਂ ਘੜੀਸਣਾ ਚਾਹੀਦਾ, ਉਹਨਾਂ ਦੀ ਸਿਹਤ ਦਾ ਨੁਕਸਾਨ ਹੋ ਰਿਹਾ।
ਹੁਣ ਕਿਵੇਂ ਤਾਂ ਸਿਹਤ ਹੈ?
ਉਹਨਾਂ ਦੀ ਸਿਹਤ ਜਦੋਂ ਦਵਾਈ ਪ੍ਰੋਪਰ ਚੱਲੇਗੀ ਤਾਂ ਠੀਕ ਹੋਏਗੀ। ਅਜੇ ਉਹਨਾਂ ਦੀ ਦਵਾਈ ਪ੍ਰੋਪਰ ਨਹੀਂ ਚੱਲ ਰਹੀ। ਉਹ ਲੁਧਿਆਣੇ ਤੋਂ ਕਿਤੋਂ ਪਹਿਲਾਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਸੋ ਉੱਥੋਂ ਉਹਨਾਂ ਨੂੰ ਠੀਕ ਕਰਾ ਦੇਣਾ, ਰੈਗੂਲਰ ਕਰਾ ਦੇਣਾ ਚਾਹੀਦਾ।
ਹਰਵਿੰਦਰ ਜੀ, ਹਸਪੀਟਲ ਆਏ ਹੋ, ਕੀ ਮਾਮਲਾ ਕੀ ਹੈ ਤੁਹਾਡਾ?
ਅਸੀਂ ਅਮਰ ਹਸਪਤਾਲ ਆਏ ਸੀਗੇ। ਅਹ ਪਿਛਲੇ ਦਿਨਾਂ ਤੋਂ ਜੋ ਰੇੜਕਾ ਚੱਲ ਰਿਹਾ ਸੀ MLA ਹਰਮੀਤ ਸਿੰਘ ਜੀ ਪਠਾਣਮਾਜਰਾ ਸਾਹਿਬ ਦਾ ਸਨੌਰ ਤੋਂ, ਉਹਦੀ ਵਾਈਫ ਇੱਥੇ ਐਡਮਿਟ ਹੈ, ਅਸੀਂ ਉਹਦੀ ਖਬਰ ਲੈਣ ਲਈ ਆਏ ਸੀ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਏ ਸੀ। ਪਾਰਟੀਬਾਜ਼ੀ ਸਾਡਾ ਉਹਦੇ ਨਾਲ ਵੈਸੇ ਉਂਝ ਨਹੀਂ, ਉਹ ਝਾੜੂ ਤੋਂ ਨੇ ਬਣੇ ਨੇ MLA, ਅਸੀਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦੇ ਹਾਂ। ਪਰੰਤੂ ਜਦੋਂ ਸਮਾਜਿਕ ਤੌਰ ਤੇ ਵਿਚਰੀਏ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਅਸੀਂ ਖਬਰ ਲੈਣ ਆਏ ਸੀ ਇਨਸਾਨੀਅਤ ਤੌਰ ਤੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਉਹਦੀ ਵੀਡੀਓ ਸੁਣੀ ਸੀ ਕਿ ਮੇਰੀ ਮਿਸਜ ਬਿਮਾਰ ਨੇ, ਉਹਨੂੰ ਦਵਾਈ ਨਹੀਂ ਮਿਲ ਰਹੀ, ਦਵਾਈ ਪ੍ਰੋਪਰ ਦੇ ਨਹੀਂ ਰਹੇ, ਹਾਊਸ ਅਰੈਸਟ ਰੱਖੇ ਹੋਏ ਨੇ।
ਸੋ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਤੌਰ ਤੇ, ਭਾਈਚਾਰਾ ਤੌਰ ਤੇ ਉਹਨਾਂ ਦੀ ਮਿਸੇਜ ਦੀ ਖਬਰ ਲੈਣ ਲਈ ਆਏ ਸੀ। ਉਹ ਬਹੁਤ ਜ਼ਿਆਦਾ ਬਿਮਾਰ ਨੇ। ਸਰਕਾਰ ਨੂੰ ਚਾਹੀਦਾ ਕਿ ਪਰਿਵਾਰ ਦੀ ਤਰ੍ਹਾਂ ਲਵੇ। ਆਪਦੇ MLA, ਉਹਨਾਂ ਦਾ ਹੀ MLA ਸੀ। ਪਰਿਵਾਰਾਂ ਦੇ ਵਿੱਚ ਲੜਾਈਆਂ ਝਗੜੇ ਆਮ ਹੁੰਦੇ ਨੇ। ਇਸ ਨੂੰ ਵੀ ਸਰਕਾਰ ਨੂੰ ਆਪਦੇ ਪਰਿਵਾਰ ਦਾ ਮ- ਮਸਲਾ ਲੈਣਾ ਚਾਹੀਦਾ ਤੇ ਜੋ ਵੀ ਹੈ ਉਹਨਾਂ ਦਾ ਹਰਮੀਤ ਦੇ ਨਾਲ ਉਹ ਜਿਵੇਂ ਮਰਜ਼ੀ ਸਿਲਝਣ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਨੂੰ, ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਘਰਵਾਲੀ ਨੂੰ ਸਰਕਾਰ ਇਸ ਲੜਾਈ ਝਗੜੇ ਦੇ ਵਿੱਚ ਨਾ ਘਸੀਟੇ। ਜਿਹੜੇ ਵੀ ਮੈਂਬਰ ਦੀ ਦਵਾਈ ਜਿੱਥੋਂ ਚੱਲਦੀ ਆ, ਉਹਨਾਂ ਦੀ ਮਿਸਜ ਦੀ ਦਵਾਈ ਜਿਹੜੇ ਡਾਕਟਰ ਤੋਂ ਚੱਲਦੀ ਆ, ਜਿਹੜੇ ਹਸਪਤਾਲ ਤੋਂ ਚੱਲਦੀ ਆ, ਤੇ ਇਸੇ ਤਰ੍ਹਾਂ ਉਹਨਾਂ ਦੀ ਮਾਤਾ ਦੀ ਦਵਾਈ ਜਿਹੜੇ ਡਾਕਟਰ ਤੋਂ ਔਰ ਜਿਹੜੇ ਹਸਪਤਾਲ ਤੋਂ ਚੱਲਦੀ ਆ, ਉਸ ਤੋਂ ਉਹਨਾਂ ਨੂੰ ਰੈਗੂਲਰ ਕਰਾ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਦਵਾਈ ਚੇਂਜ ਹੁੰਦੀ ਆ ਤਾਂ ਉਹ ਦਵਾਈ ਫਿਰ ਕੰਮ ਨਹੀਂ ਕਰਦੀ ਤੇ ਉਹਨਾਂ ਦੀ ਸਿਹਤ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸੋ ਬਹੁਤ ਅ, ਨਿੱਜੀ ਤੌਰ ਤੇ ਪਰੇਸ਼ਾਨ ਨੇ। ਉਹਨਾਂ ਨੂੰ ਆ ਵੀ ਇਸ ਝਗੜੇ ਦਾ ਵੀ ਸਦਮਾ ਤੇ ਉਹਨਾਂ ਨੂੰ ਪ੍ਰੋਪਰ ਦਵਾਈ ਨਹੀਂ ਮਿਲ ਰਹੀ, ਉਹਨਾਂ ਦੀ ਸਿਹਤ ਦਾ ਨੁਕਸਾਨ ਹੋ ਸਕਦਾ।
ਇਹਨਾਂ ਸਾਹਿਬ, ਕੀ ਲੱਗਦਾ ਬੈਠ ਕੇ ਵੀ ਗੱਲਬਾਤ ਹੋ ਸਕਦੀ ਸੀ?
ਸਰਕਾਰ ਹਾਂਜੀ, ਇਸ ਲੜਾਈ, ਇਸ ਰੇੜਕੇ ਨੂੰ ਪੰਜਾਬ ਸਰਕਾਰ ਆਪਣੇ ਪਰਿਵਾਰ ਦਾ ਮਸਲਾ ਲਵੇ, ਪਰਿਵਾਰ ਦੇ ਵਿੱਚ ਬੈਠ ਕੇ ਨਿਬੇ- ਨਿਬੇੜੇ। ਉਹ ਨਿਬੜਦਾ ਨਹੀਂ ਨਿਬੜਦਾ ਸੈਕੰਡ ਇਸ਼ੂ ਹੈ, ਪਰੰਤੂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਘਰਵਾਲੀ ਨੂੰ, ਉਹਨਾਂ ਦੀ ਮਾਤਾ ਨੂੰ ਸਾਡਾ ਇੰਨਾ ਹੀ ਕਹਿਣਾ ਕਿ ਜਿੱਥੋਂ ਦਵਾਈ ਪਹਿਲਾਂ ਚੱਲਦੀ ਸੀ, ਉਹ ਦਵਾਈ ਰੈਗੂਲਰ ਕਰਾ ਦੇਣੀ ਚਾਹੀਦੀ ਹੈ ਉਸ ਹਸਪਤਾਲ ਤੋਂ। ਉਹਨਾਂ ਨੂੰ ਇਸ ਰੇੜਕੇ ਦੇ ਵਿੱਚ ਨਹੀਂ ਘੜੀਸਣਾ ਚਾਹੀਦਾ, ਉਹਨਾਂ ਦੀ ਸਿਹਤ ਦਾ ਨੁਕਸਾਨ ਹੋ ਰਿਹਾ।
ਹੁਣ ਕਿਵੇਂ ਤਾਂ ਇਹ ਸਿਹਤ ਹੈ?
ਉਹਨਾਂ ਦੀ ਸਿਹਤ ਜਦੋਂ ਦਵਾਈ ਪ੍ਰੋਪਰ ਚੱਲੇਗੀ ਤਾਂ ਠੀਕ ਹੋਏਗੀ। ਅਜੇ ਉਹਨਾਂ ਦੀ ਦਵਾਈ ਪ੍ਰੋਪਰ ਨਹੀਂ ਚੱਲ ਰਹੀ। ਉਹ ਲੁਧਿਆਣੇ ਤੋਂ ਕਿਤੋਂ ਪਹਿਲਾਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਸੋ ਉੱਥੋਂ ਉਹਨਾਂ ਨੂੰ ਠੀਕ ਕਰਾ ਦੇਣਾ, ਰੈਗੂਲਰ ਕਰਾ ਦੇਣਾ ਚਾਹੀਦਾ।